ਅੰਮ੍ਰਿਤਸਰ ਸ਼ਹਿਰ 'ਚ ਹੈ। ਆਹ ਵਿਚਾਰੀ ਗਰੀਬ ਮਾਤਾ ਹੈ, ਇਹਦਾ ਨੀਲਾ ਕਾਰਡ ਆ ਆ ਦੇਖ, ਆ ਮਾਤਾ ਦਾ ਨੀਲਾ ਕਾਰਡ ਬਣਾਇਆ।
ਇਹ ਯਾਰ ਇਹਦੇ ਅ, ਮਾਤਾ ਦੇ ਅੱਗੋਂ ਨਾ ਮੂੰਹ ਤੋਂ ਥੱਲੇ ਕਰ ਦੋ। ਮਾਤਾ ਨੂੰ ਪੁੱਛੋ, ਪੁੱਛੋ ਇਹਨੂੰ ਪ੍ਰੋਬਲਮ।
ਤੁਹਾਡਾ ਕਾਰਡ ਕਦੋਂ ਦਾ ਕੱਟਿਆ?
ਜਦੋਂ ਤੁਸੀਂ ਖਲੋਤੇ ਹੋ, ਜਦੋਂ ਬੈਠੇ ਹੋ ਰਾਤ ਦੇ ਰਾਤ ਸੇ ਉਦੋਂ ਦਾ ਬਣਿਆ ਜੇ।
ਪੰਜ ਸਾਲ ਹੋ ਗਏ। ਅੱਛਾ,
ਤੇ ਰੋਟੀ ਮਾਤਾ ਕਿਸ ਤਰ੍ਹਾਂ ਚੱਲਦੀ ਹੈ?
ਤੁਹਾਂ ਹੀ ਬਣਾਇਆ, ਬਾਦਲ ਨੇ ਬਣਾਇਆ ਜੇ।
ਕਹਿੰਦੇ ਬਾਦਲ ਸਾਹਿਬ ਨੇ ਬਣਾਇਆ ਸੀ, ਉਹਦੇ ਬਾਅਦ ਦੂਜੀ ਸਰਕਾਰ ਆ ਕੇ ਉਹਨੂੰ ਕੱਟਤਾ।
ਬਾਦਲ ਸਾਹਿਬ ਨੇ ਤੇ ਬਣਾਇਆ।
ਆਹ ਤਾਂ ਹਾਲਾਤ ਹੈ। ਹੁਣ ਮਾਤਾ ਵਿਚਾਰੀ ਗਰੀਬ ਹੈ, ਇਹਦਾ ਇਹਦੇ ਕੋਈ ਹੋਰ ਕੋਈ ਸਾਧਨ ਹੈ ਨਹੀਂ, ਵਿਚਾਰੀ ਰੋ ਵੀ ਰਹੀ ਹੈ। ਆਹ ਤਾਂ ਹਾਲਾਤ ਹੈ ਤੁਹਾਡੇ।
ਦੇਖੋ, ਇਸ ਤਰ੍ਹਾਂ ਦੇ ਬਜ਼ੁਰਗ ਕੀ ਕਰਨਗੇ, ਕਿਸ ਤਰੀਕੇ ਨਾਲ ਆਪਣੀ ਰੋਟੀ ਖਾਣਗੇ?
ਮੈਂ ਮੈਂ ਉਹੀ ਹੈਰਾਨ ਹੈ। ਮੈਂ ਆਕੀ ਤਾਂ ਤੁਹਾਡਾ ਜ- ਇਹ- ਇਹਨਾਂ ਦਾ ਵੀ ਕੱਟਤਾ,
ਮਾਤਾ ਦੀ ਗੱਲ ਪੁੱਛੋ ਨਾ, ਮਾਤਾ ਨੂੰ ਪੁੱਛੋ ਨਾ।
ਮਾਤਾ ਨੂੰ ਪੁੱਛ ਰਹੇ ਜੀ ਆਪਾਂ।
ਤੁਹਾਡਾ ਵੀ ਬਈ ਤੁਹਾਡਾ।
ਮਾਤਾ ਅਪੀਲ ਕਰਨਾ ਹੀ ਆਈ ਹੈ, ਤੁਹਾਨੂੰ ਅਪੀਲ ਕਰਨ ਵਾਸਤੇ ਆਈ ਹੈ ਕਿ ਜਿਹੜੀ
ਇੱਧਰ ਆ, ਇੱਧਰ ਆਇਓ, ਇੱਧਰ ਆਇਓ। ਆ ਆ ਵੀ ਇਹਨਾਂ ਦਾ ਵੀ ਕਾਰਡ ਕੱਟਿਆ ਗਿਆ।
ਕੱਟਿਆ ਗਿਆ ਜੋ। ਹਾਂਜੀ
ਆਪ ਜਰੋ ਗਰੀਬ।
ਹਾਂਜੀ, ਅਸੀਂ ਜਦੋਂ ਜਾਂਦੇ ਆ, ਉਹ ਕਹਿੰਦੇ ਪਿੱਛੋਂ ਕੱਟੇ ਗਏ ਆ, ਪਿੱਛੋਂ ਕੱਟੇ ਗਏ ਆ। ਤੀਹ ਤੀਹ ਰੁਪਈਏ, ਪੈਂਤੀ ਪੈਂਤੀ ਰੁਪਏ ਕਿਲੋ ਆਟਾ ਵਾ, ਘਰ ਪਰਿਵਾਰ ਕਿੱਥੋਂ ਪਾਲਾਂਗੇ ਅਸੀਂ?
ਕਾਰਡ ਨਾ ਦੇ ਦਿਓ ਮਾਤਾ ਨੂੰ।
ਆਟਾ ਲਿਆਵਾਂਗੇ, ਦਾਲ ਸ- ਹਾਂਜੀ, ਇਹ ਬਾਦਲ ਸਾਹਿਬ ਦੇ ਹੁਕਮ ਦੇ ਵਿੱਚ ਬਣੇ ਸੀ ਤੇ ਹੁਣ ਉਹਨਾਂ ਨੇ ਕੱਟੇ ਗਏ ਆ।
ਲੱਗਦਾ ਕਿ ਕਾਰੋਬਾਰ ਹੋਵੇ ਨਾ ਹੋਵੇ, ਰੋਟੀ ਪਾਣੀ ਚੱਲਣਾ ਚਾਹੀਦਾ, ਇਸ ਤਰ੍ਹਾਂ ਦਾ ਉਪਰਾਲਾ ਸਰਕਾਰ ਨੂੰ ਕਰਨਾ ਚਾਹੀਦਾ।
ਹਾਂਜੀ, ਰੋਟੀ ਤੇ ਖਾਣੀ ਹੈ ਨਾ ਅਸੀਂ ਗਰੀਬਾਂ ਨੇ। ਹਾਂਜੀ, ਰੋਟੀ ਤੇ ਚੱਲਣੀ ਹੈ ਨਾ।
ਸਮੱਸਿਆ ਕੀ ਹੈ ਜੀ? ਸਮੱਸਿਆ ਕੀ ਹੈ? ਬਗੈਰ ਦੇਖੇ ਸਮਝੇ ਇਹ ਸਰਕਾਰ ਨੇ ਕਾਰਡ ਕੱਟਤੇ। ਆਪਣਾ ਖਰਚਾ ਘਟਾਉਣਾ ਚਾਹੁੰਦੇ ਸੀ ਤੇ ਉਹਨਾਂ ਨੇ ਕਿਹਾ ਤਾਂ ਅਫਸਰਾਂ ਨੂੰ ਕਿ ਚਾਲੀ ਪਰਸੈਂਟ ਕਾਰਡ ਕੱਟ ਦਿਓ, ਤੇ ਦਫ਼ਤਰ 'ਚ ਬਹਿ ਕੇ ਕਿਸੇ ਨੇ ਕੋਈ ਵੈਰੀਫਾਈ ਨਹੀਂ ਕੀਤਾ, ਕੁਝ ਕਰਨਗੇ ਤਾਂ ਆਹ ਹਾਲਾਤ ਬਣੇ ਪਈ ਹੈ। ਇਕੱਲੇ ਇੱਥੇ ਨਹੀਂ, ਜਿੱਥੇ ਵੀ ਮੈਂ ਜਾਣਾ, ਮੈਂ ਪਿੰਡਾਂ ਜਾਣਾ, ਮੰਡੀਆਂ ਜਾਣਾ, ਗਰੀਬ ਆਉਂਦੇ ਆ ਵਿਚਾਰੇ। ਇਹ- ਹੁਣ ਇਹਨਾਂ ਨੂੰ ਇਹ ਦੇਖ, ਮਾਤਾ ਦੀ ਅ, ਤੁਹਾਡੇ ਸਾਹਮਣੇ ਹੈ, ਕੋਈ ਐਸ ਮਾਤਾ ਦੇ ਕਾਰਡ ਕੱਟਤਾ ਜਿਹਦੇ ਵਿਚਾਰੇ ਕੋਲ ਕੋਈ ਸਾਧਨ ਹੀ ਨਹੀਂ ਹੈ, ਤੇ ਫਿਰ ਸਰਕਾਰ ਦੇ ਅਫਸਰ ਕਿਉਂ ਕੱਟ ਰਹੇ ਆ?
ਕੀ ਲੱਗਦਾ, ਮੁੱਖ ਮੰਤਰੀ ਆਮ ਲੋਕਾਂ ਦੀ ਮੁਸ਼ਕਲਾਂ ਤੋਂ ਜਾਣੂ ਨਹੀਂ ਹੈ?
ਮੁੱਖ ਮੰਤਰੀ ਮੁੱਖ ਮੰਤਰੀ ਜਮਾਂ ਹੀ ਜਨਤਾ ਤੋਂ ਬਹੁਤ ਅਲੱਗ ਹੈ। ਉਹ ਇੰਨਾ ਦੂਰ ਚਲਾ ਗਿਆ, ਚੌਵੀ ਘੰਟੇ ਕੇਜਰੀਵਾਲ ਦੇ ਮਗਰ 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 ਚਲਾ ਗਿਆ ਕਿ ਹੁਣ ਉਹਨੂੰ ਪਤਾ ਹੀ ਨਹੀਂ ਇਸ ਸੂਬੇ 'ਚ ਹੋ ਕੀ ਰਿਹਾ। ਹਾਲਾਤ ਐ ਜੇ ਬਣ ਗਏ ਵਿਚਾਰੇ ਗਰੀਬ। ਆਹ ਦੇਖੋ ਵਿਚਾਰਾ ਤੁਹਾਡਾ ਵੀ ਕੱਟਦਾ ਹੈ।
ਤੁਸੀਂ ਪੁੱਛੋ ਜੀ, ਮਾਤਾ ਨੂੰ ਪੁੱਛੋ ਵਿਚਾਰੀ ਨੂੰ।
ਹਾਂਜੀ ਹਾਂਜੀ।
ਹੁਣ ਆਹ ਵਿਚਾਰੇ ਗਰੀਬ ਆ, ਇੱਧਰ ਆਇਓ ਜੀ। ਤੁਹਾਡਾ ਨਾਂ ਕੀ ਹੈ ਜੀ?
ਬਸੰਤ ਸਿੰਘ।
ਬਸੰਤ ਸਿੰਘ। ਆਹ ਬਸੰਤ ਸਿੰਘ ਜੀ ਦਾ ਕਾਰਡ ਹੈ, ਆ ਵੀ ਕੱਟਿਆ ਪਿਆ। ਹੁਣ ਤੁਹਾਨੂੰ ਕੋਈ ਆਟਾ ਦਾਲ ਤਾਂ ਕੁਝ ਨਹੀਂ ਆਉਂਦਾ? ਕੁਝ ਨਹੀਂ।
ਨਹੀਂ।
ਹੁਣ ਹੁਣ ਹੁਣ
ਗੁਜ਼ਾਰਾ ਕਿਵੇਂ ਹੁੰਦਾ ਫਿਰ?
ਗੁਜ਼ਾਰਾ ਫਿਰ ਦਿਹਾੜੀ ਦਾ ਪੈਣਾ ਹੀ ਹੁੰਦਾ, ਕਿਸੇ ਵੇਲੇ ਲੱਗ ਗਈ, ਕਿਸੇ ਵੇਲੇ ਨਹੀਂ ਲੱਗਦੀ ਦਿਹਾੜੀ।
ਬਾਦਲ ਸਾਹਿਬ ਦੀ ਯਾਦ ਆਉਂਦੀ ਜੀ?
ਮਾਤਾ, ਤੁਹਾਡਾ ਕਿਸ ਤਰ੍ਹਾਂ ਹੁੰਦਾ ਵਾ?
ਬਾਦਲ ਸਾਹਿਬ ਦੇ ਗੁਜ਼ਾਰੇ ਨਾਲ ਹੀ ਹੁੰਦਾ ਸੀ ਕੰਮ ਉਹਨਾਂ ਨੂੰ।
ਇੱਧਰ ਦੱਸੋ, ਉੱਧਰ ਦੱਸੋ, ਉੱਧਰ।
ਨਹੀਂ ਉਹ ਤੇ ਉਦੋਂ ਰਾਜ ਸੀ, ਉਦੋਂ ਹਰ ਇੱਕ ਚੀਜ਼ ਮਿਲਦੀ ਸੀ, ਹੁਣ ਨਹੀਂ ਮਿਲਣ ਡਈ।
ਰਾਜ ਹੁੰਦਾ ਸੀ ਉਦੋਂ।
ਆਹ ਦੇਖੋ ਜੀ, ਤੁਹਾਡਾ ਵੀ ਕੱਟਿਆ ਹੈ।
ਸਾਡਾ ਵੀ ਉਦੋਂ ਰਾਜ ਸੀ।
ਕੱਟੇ ਆ,
ਆ ਇਹਨਾਂ ਦਾ ਵੀ ਦੇਖੋ ਕੱਟਿਆ ਗਿਆ।
ਜਦੋਂ ਕਾ- ਜਦੋਂ ਕਾਂਗਰਸ ਆਈ ਨਾ, ਉਦੋਂ ਸਾਡੇ ਤੇ ਕਬਜ਼ਾ ਕੀਤਾ ਕਾਂਗਰਸ ਨੇ।
ਸਾਰਿਆਂ ਦੇ ਬਹੁਤ ਜ਼ਿਆਦਾ ਕਾਰਡ
ਹਾਂ, ਆ
ਹਾਂਜੀ,
ਕੱਟੇ ਆ ਜੀ।
ਸਾਰੇ ਆਹ ਦੇਖੋ ਇਹਨਾਂ ਦਾ ਵੀ ਆ ਵੀ।
ਜਦੋਂ।